ਜਗਤਪੁਰਾ ਪਿੰਡ, ਜਗਤਪੁਰਾ ਪਿੰਡ ਦੇ ਵਿੱਚ ਇਹ ਗੱਲ ਸਾਨੂੰ ਦੱਸਣ ਦੀ ਲੋੜ ਹੈ, ਪ੍ਰਚਾਰਨ ਦੀ ਲੋੜ ਆ ਪੂਰੀ ਦੁਨੀਆ 'ਚ, ਪੂਰੇ ਪੰਜਾਬੀਆਂ 'ਚ, ਕਿ ਇੱਕ ਜਗਤਪੁਰਾ ਪਿੰਡ ਜਿਹਦੇ ਵਿੱਚ ਪੰਜਾਬੀਆਂ ਦੀ ਵੋਟ ਨੌ ਸੌ ਨੌ ਸੌ ਵੋਟ ਤੇ ਪ੍ਰਵਾਸੀਆਂ ਦੀ ਵੋਟ ਪੈਂਹਠ ਸੌ ਵੋਟ, ਪੈਂਹਠ ਸੌ ਵੋਟ ਇੱਕ ਪਿੰਡ ਦੇ ਵਿੱਚ ਵਸਾਈ ਗਈ, ਲਿਆ ਕੇ ਪ੍ਰਵਾਸੀਆਂ ਦੀ ਉਹਨਾਂ ਦੀ ਵੋਟ ਬਣਾਈ ਗਈ। ਜ਼ਿੰਮੇਵਾਰ ਕੌਣ ਆ? ਗੁੱਸਾ ਨਾ ਕਰਿਓ, ਮੈਂ ਅੱਜ ਇੱਕ ਕਹਾਣੀ ਪੜ੍ਹ ਰਿਹਾ ਸੀਗਾ, ਸੁਣ ਰਿਹਾ ਸੀਗਾ, ਕੋਈ ਪਾਕਿਸਤਾਨ ਦਾ ਬੰਦਾ ਸੁਣਾ ਰਿਹਾ ਸੀ। ਲੈ ਬਾਈ, ਮਾਈਆਂ ਬੈਠੀਆਂ, ਬੇਬੇ ਬੈਠੀਆਂ, ਉਹ ਵੀਰ ਕੈਮਰੇ ਵਾਲਿਆ ਮਾੜਾ ਜਿਹਾ ਉਹਨਾਂ ਨੂੰ ਵੀ ਸੁਣਨ ਦਿਓ, ਪਾਸੇ ਹੋ ਕੇ ਮੇਰਾ। ਤਾਂ ਉਹ ਕਹਿੰਦਾ ਵੀ ਇੱਕ ਦਿਨ ਇੱਕ ਬੰਦੇ ਨੇ ਆਪਦੇ ਘਰੇ ਕੜਿੱਕੀ ਲਾਤੀ ਚੂਹੇ ਦੀ ਖਾਤਰ। ਚੂਹਾ ਆ ਗਿਆ ਕੁੱਕੜ ਕੋਲੇ ਵੀ ਮਿੱਤਰਾ ਕੜਿੱਕੀ ਲੱਗ ਗਈ ਤੇ ਆਪਾਂ ਮਾਰੇ ਗਏ। ਉਹ ਕਹਿੰਦਾ ਮੈਨੂੰ ਕੀ ਡਰ ਆ, ਡਰ ਹੋਊਗਾ ਤੈਨੂੰ ਹੋਊਗਾ। ਉਹ ਚੂਹਾ ਗਿਆ ਬੱਕਰੇ ਕੋਲੇ ਵੀ ਯਾਰ ਕੜਿੱਕੀ ਲੱਗ ਗਈ ਘਰੇ, ਤੇ ਉਹ ਕਹਿੰਦਾ ਬਾਈ ਤੂੰ ਆਪਣੀ ਬਣੀ ਨਿਬੇੜ, ਆਪਾਂ ਨੂੰ ਕੋਈ ਪਰਵਾਹ ਨਹੀਂ। ਚੂਹਾ ਗਿਆ ਢੱਗੇ ਕੋਲੇ, ਉਹ ਢੱਗਾ ਕਹਿੰਦਾ ਯਾਰ ਮੈਂ ਤਾਂ ਆਉਂਦਾ ਹੀ ਨਹੀਂ ਕੜਿੱਕੀ 'ਚ, ਮੈਂ ਕਿੱਥੇ ਆ ਜਾਊਂਗਾ, ਇਹ ਤੂੰ ਜਾਣ ਤੇਰੇ ਤੇ ਬਣੀ ਐ। ਚਲੋ ਜੀ, ਕੜਿੱਕੀ ਦੇ ਵਿੱਚ ਕਹਿੰਦੇ ਕਿਤੇ ਰਾਤ ਨੂੰ ਸੱਪ ਫਸ ਗਿਆ। ਤੋ ਬੰਦੇ ਦੇ ਘਰ ਵਾਲੀ ਨੇ ਸੋਚਿਆ ਵੀ ਚੂਹਾ ਫਸ ਗਿਆ ਕਿਤੇ, ਤੇ ਉਹਨੇ ਜਾ ਹੱਥ ਪਾਇਆ ਉਹਨੂੰ ਰਾਤ ਨੂੰ ਕਿਤੇ ਕੜਿੱਕੀ ਨੂੰ, ਤੇ ਸੱਪ ਨੇ ਮਾਰਿਆ ਡੰਗ ਤੇ ਉਹਦੇ ਘਰ ਵਾਲੀ ਦੀ ਬਾਂਹ ਲੀਲੀ ਹੋ ਗਈ। ਸਵੇਰੇ ਜਿਹੜੇ ਵੈਦ ਹਕੀਮ ਬੁਲਾਏ ਗਏ, ਉਹ ਕਹਿੰਦੇ ਬਈ ਇਹ ਤਾਂ ਇਹਦਾ ਇਲਾਜ ਕਰਨ ਦੀ ਖਾਤਰ ਆਪਾਂ ਨੂੰ ਮੁਰਗਾ ਚਾਹੀਦਾ, ਮੁਰਗੇ ਦਾ ਸੂਪ ਬਣਾ ਕੇ ਪਿਆਉਣਾ ਪੈਣਾ। ਲਓ ਜੀ, ਮੁਰਗੇ ਦੀ ਵਾਰੀ ਆ ਗਈ। ਚੂਹਾ ਕਹਿੰਦਾ ਕਿਉਂ, ਕੜਿੱਕੀ ਕਿਹਦੀ ਖਾਤਰ ਬਣੀ ਸੀ? ਧਰ ਲਿਆ ਮੁਰਗਾ। ਚਲੋ ਥੋੜੇ ਦਿਨਾਂ ਬਾਅਦ ਉਹ ਬਿਮਾਰ ਰਹੀ ਤੇ ਮਰ ਗਈ। ਜਿੱਦੇ ਉਹਦਾ ਸੰਸਕਾਰ ਕੀਤਾ ਹੈ ਮੁਸਲਮਾਨ ਉਹਦੇ ਕਰਦੇ ਹੋਣੇ ਆਪਦਾ ਕੰਮ ਕਾਰ, ਉਹ ਕਹਿੰਦਾ ਵੀ ਅੱਜ ਰਿਸ਼ਤੇਦਾਰ ਸਾਰੇ ਹੋਰ ਆਏ ਆ ਤੇ ਅੱਜ ਬੱਕਰਾ ਬਣਾ ਲਓ। ਉਹਦੇ ਬੱਕਰੇ ਦੀ ਵਾਰੀ ਆ ਗਈ। ਚੂਹਾ ਫਿਰ ਬੱਕਰੇ ਨੂੰ ਕਹਿੰਦਾ ਵੀ ਕਿਉਂ ਮਿੱਤਰਾ ਕਿਵੇਂ ਆ, ਤੂੰ ਤਾਂ ਕਹਿੰਦਾ ਆਪਣੀ ਬਣੀ ਨਿਬੇੜ। ਚਲੋ ਬੱਕਰਾ ਵੀ ਨਿਬੜ ਗਿਆ। ਉਹਦਾ ਭੋਗ ਪਿਆ ਜਿੱਦੇ ਉਹਦੇ ਕਹਿੰਦੇ ਵੱਡਾ ਇਕੱਠ ਆ, ਹੁਣ ਢੱਗਾ ਵੀ ਧਰ ਲਓ। ਉਹ ਕਹਿੰਦਾ ਯਾਰ ਢੱਗੇ ਕੋਲ ਵਗ ਗਿਆ, ਕਹਿੰਦਾ ਕਿਉਂ? ਚੂਹਾ ਕਹਿੰਦਾ ਤੂੰ ਤਾਂ ਕਹਿੰਦਾ ਮੈਂ ਤਾਂ ਆਉਂਦੇ ਨਹੀਂ ਕੜਿੱਕੀ 'ਚ ਆ ਗਿਆ ਨਾ।
ਜਿਹੜਾ ਸਰਪੰਚ ਸਾਹਿਬ ਤੁਸੀਂ ਗੱਲ ਕਰਦੇ ਸੀ ਨਾ ਵੀ ਸਾਨੂੰ ਕੀ ਆ, ਉੱਧਰ ਬਣਾ ਦਿਓ, ਇੱਧਰ ਬਣਾ ਦਿਓ, ਇਹ ਗੱਲ ਨਹੀਂ ਆ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਪਿੰਡ ਵਾਲੋ ਗੁੱਸਾ ਨਾ ਕਰੋ, ਗੱਲ ਮੇਰੀ ਕੌੜੀ ਆ। punjabi ਮਾਂ ਬੋਲੀ ਦੀ ਖਾਤਰ ਤੁਸੀਂ ਚੰਡੀਗੜ੍ਹ ਦੇ ਬਿਲਕੁਲ ਨਾਲ ਬੈਠੇ ਹੋ। ਅਸੀਂ ਵੀਹ ਵਾਰੀ ਇੱਥੇ ਇਕੱਠ ਕੀਤਾ, ਰੋਸ ਮੁਜ਼ਾਹਰੇ ਕੀਤੇ ਆ, ਡਾਂਗਾਂ ਵੀ ਖਾਧੀਆਂ ਪੁਲਿਸ ਦੀਆਂ, ਪਰਚੇ ਵੀ ਹੋਏ ਆ, ਅੰਦਰ ਵੀ ਗਏ ਆ। ਜਗਤਪੁਰੇ ਪਿੰਡ ਦੇ ਵਿੱਚੋਂ ਕਿੰਨੇ ਕੁ ਬੰਦੇ ਉੱਠ ਕੇ punjabi ਖਾਤਰ ਚੰਡੀਗੜ੍ਹ ਗਏ ਆ ਬਈ? ਆ ਪਾਣੀ ਦੀ ਲੜਾਈ ਆ, ਬਾਈ ਮਤੋਜ ਬੈਠਾ। ਸਾਨੂੰ ਸੱਤ ਸਾਲ ਹੋ ਗਏ, ਸੋਲਾਂ ਸਤਾਰਾਂ ਤੋਂ ਲੱਗੇ ਆ ਵੀ ਲਗਾਤਾਰ ਬੁੱਢੇ ਦਰਿਆ ਰਾਹੀਂ ਸਾਡੇ ਪੰਜਾਬ ਨੂੰ ਮਾਰਿਆ ਜਾ ਰਿਹਾ ਜ਼ਹਿਰਾਂ ਪਾ ਕੇ। ਗਏ ਹੋ? ਨਹੀਂ। ਇਹਦਾ ਜਦੋਂ ਆਪਦੀ ਕੋਈ ਲੱਤ ਬਾਂਹ ਕੜਿੱਕੀ ਜਾਂਦੀ ਆ ਨਾ, ਉਹਦੀ ਚੀਕਾਂ ਮਾਰਦੇ ਆ। ਅੱਜ ਜਗਤਪੁਰੇ ਤੇ ਆ ਬਣੀ, ਅੱਜ ਜਗਤਪੁਰਾ ਉੱਠ ਖੜਿਆ ਤੇ ਤੁਹਾਡੇ ਨਾਲ ਦੇ ਪਿੰਡ ਕਿੱਥੇ ਗਏ? ਉਹ ਕੂਕ ਸੁੱਤੇ ਪਏ ਆ ਵੀ ਆਪਾਂ ਕੀ ਲੈਣਾ। ਜਿੱਦੇ ਉਹਨਾਂ ਤੇ ਆਈ ਉਹਦੇ ਤੁਸੀਂ ਆਖੋਗੇ ਸਾਡੇ ਨਾਲ ਖੜਾ ਨਹੀਂ ਆ ਗਿਆ, ਆਪਾਂ ਕੀ ਲੈਣਾ। ਸਾਨੂੰ ਬਿਮਾਰੀ ਹੈ ਚਿੰਬੜ ਗਈ ਬਾਈ, ਵੀ ਕੋਈ ਪਾਣੀ ਦੀ ਗੱਲ ਕਰਦਾ, ਕੋਈ ਬੋਲੀ ਦੀ ਕਰਦਾ, ਕੋਈ ਕਿਸਾਨੀ ਦੀ ਕਰਦਾ, ਕੋਈ ਧਰਮ ਦੀ ਕਰਦਾ, ਕੋਈ ਕੌਮ ਦੀ ਕਰਦਾ। ਬਾਬਾ ਬਖਸ਼ੀਸ਼ ਜਾਣੇ ਜੇ ਧਰਮ ਕੌਮ ਦੀ ਗੱਲ, ਅਸੀਂ ਕੀ ਲੈਣਾ? ਚੱਕ ਕੇ ਅੰਮ੍ਰਿਤਪਾਲ ਵਰਗੇ ਲਾ ਕੇ ਐਨਐਸਏ ਡਿਬਰੂਗੜ੍ਹ ਸਿੱਟ ਤੇ ਆਪਾਂ ਕੀ ਲੈਣਾ? ਸਾਨੂੰ ਕੀ ਸੀ ਕੁੰਡੇ ਲਾ ਦੇ ਘਰਾਂ ਦੇ, ਕਿਹਦੀ ਖਾਤਰ ਆਇਆ ਉਹ ਨੌਜਵਾਨ ਡਬੰਗੋਂ ਚੱਲ ਕੇ ਬਈ? ਇਹੀ ਬਿਮਾਰੀ ਸੋਨੂੰ ਮਾਰੂਗੀ। ਬੰਦੇ ਗਿਣਤੀ ਦੇ ਆ, ਉਹ ਸਰਕਾਰ ਦੀਆਂ ਨਿਗਾਹਾਂ ਤੇ ਅੱਖਾਂ ਤੇ ਆ। ਉਹਨਾਂ ਨੇ ਚੱਕ ਕੇ ਟਾਰਗੇਟ ਕਰਕੇ ਕਿਸੇ ਨੂੰ ਮਰਵਾਉਣਗੇ, ਕਿਸੇ ਨੂੰ ਫਸਾਉਣਗੇ ਤੇ ਸੋਨੂੰ ਐਂ ਦੱਬਣਗੇ ਲਿਆ ਕੇ। ਹੈਰਾਨੀ ਦੀ ਗੱਲ ਦੇਖੋ, ਇੱਥੇ ਲੁਧਿਆਣੇ ਦੀ ਗੱਲ ਆ, ਉੱਥੋਂ ਦਾ ਪੱਤਰਕਾਰ ਆ ਮਨੋਜ ਹੀਰਾ। ਮਨੋਜ ਹੀਰੇ ਨੇ ਆਪਣੀ ਫੇਸਬੁੱਕ ਤੇ ਇੰਨੀ ਗੱਲ ਲਿਖੀ ਹੈ ਕਿ ਭਈਆ ਜੀ ਸਰਪੰਚ ਬਣਨਗੇ, ਭਈਆ ਜੀ ਆਪਣੇ ਬੰਦਿਆਂ ਦੇ ਫਾਰਮ ਭਰਵਾ ਰਹੇ ਆ। ਇੰਨੀ ਗੱਲ ਦੇ ਉੱਤੇ ਮਨੋਜ ਹੀਰਾ ਪੱਤਰਕਾਰ ਤੇ ਲੁਧਿਆਣਾ ਪੁਲਿਸ ਨੇ ਦੰਗੇ ਭੜਕਾਉਣ ਦਾ ਪਰਚਾ ਦਿੱਤਾ। ਹੋ ਸਕਦਾ ਕੱਲ੍ਹ ਤੁਹਾਡੇ ਦੇ ਦੇਣ, ਸਾਡੇ ਦੇ ਦੇਣ, ਕਿਸੇ ਦੇ ਵੀ ਦੇ ਸਕਦੇ ਆ। ਜੇ ਅਸੀਂ ਆਪਣੀ ਹੋਂਦ ਦੀ ਗੱਲ ਕਰਾਂਗੇ, ਆਪਣੇ ਹੱਕ ਦੀ ਗੱਲ ਕਰਾਂਗੇ, ਤਾਂ ਸਾਨੂੰ ਇਹ ਅੱਤਵਾਦੀ ਦੰਗੇ ਭੜਕਾਉਣ ਵਾਲੇ ਪਤਾ ਨਹੀਂ ਕਿਹੜੇ ਕਿਹੜੇ ਟੈਗ ਲਾ ਕੇ ਮੁਕੱਦਮੇ ਦਰਜ ਕਰ ਦਿੰਦੇ ਆ। ਤੇ ਦੂਜੇ ਪਾਸੇ ਲੁਧਿਆਣੇ ਦੇ ਵਿੱਚ ਬੰਦੇ ਇਕੱਠੇ ਹੋ ਗਏ ਪ੍ਰਵਾਸੀ, ਉਹ ਸ਼ਰੇਆਮ ਕਹਿ ਰਿਹਾ ਕੈਮਰੇ ਤੇ ਆ ਕੇ ਕਿ ਐਸੇ ਕਰੋਗੇ, ਵੈਸੇ ਕਰੋਗੇ, ਯੂਪੀ ਮੇਂ ਇਹ ਹਾਲ ਕਰ ਦੇਂਗੇ, ਬਿਹਾਰ ਮੇਂ ਉਹ ਹਾਲ ਕਰ ਦੇਂਗੇ। ਉਹ ਤੇ ਕੋਈ ਪਰਚਾ ਨਹੀਂ। ਆ ਡੇਰਾਬੱਸੀ ਤੋਂ ਫੋਨ ਆਇਆ ਕੱਲ ਮੈਨੂੰ, ਕਹਿੰਦਾ ਬਾਈ ਇੱਕ ਕਲੋਨੀ ਆ, ਇੱਕ ਸੌ ਚੌਂਹਠ ਘਰ ਹੈ, ਮੈਂ ਇਕੱਲਾ ਹੀ ਇੱਥੇ punjabi ਹੈ, ਬਾਕੀ ਸਾਰੇ ਪ੍ਰਵਾਸੀ ਹੈ। ਸਾਰੇ ਮੈਨੂੰ ਤੰਗ ਕਰਦੇ ਵੀ ਇਹ ਨਿਕਲ ਜੇ ਕਿਸੇ ਤਰੀਕੇ ਨਾਲ। ਕਹਿੰਦਾ ਰਾਤ ਨੂੰ ਮੇਰੇ ਘਰ ਵਾਲੀ ਬਿਮਾਰ ਹੋ ਗਈ ਤੇ ਮੈਂ ਦਵਾਈ ਲੈਣ ਉਹ ਨਾਲ ਲੈ ਕੇ ਜਾ ਰਿਹਾ ਸੀਗਾ। ਜਿਹੜਾ ਦਰਵਾਜ਼ੇ ਤੇ ਬੈਠਾ ਹੁੰਦਾ, ਗੇਟ ਤੇ ਬੈਠਾ ਹੁੰਦਾ ਬੰਦਾ, ਉਹ ਕਹਿੰਦਾ ਬਈ ਇਹ ਬਾਰ ਨਹੀਂ ਖੁੱਲਦਾ ਅੱਧੀ ਰਾਤ ਨੂੰ। ਉਹ ਕਹਿੰਦਾ ਯਾਰ ਮੇਰੇ ਘਰ ਵਾਲੀ ਬਿਮਾਰ ਆ, ਮੈਂ ਦਵਾਈ ਲੈਣ ਜਾਣਾ ਡਾਕਟਰ ਕੋਲੇ। ਕਹਿੰਦਾ ਨਹੀਂ ਜੀ, ਇਹ ਨਹੀਂ ਖੁੱਲੂਗਾ। ਬੰਦਾ ਉਹਨਾਂ ਦਾ ਸੀ ਜਿਹੜੇ ਜਾਣ ਕੇ ਤੰਗ ਕਰ ਰਹੇ ਆ। ਕਹਿੰਦਾ ਚਲੋ ਮੈਂ ਉੱਥੋਂ ਆਪਣੀ ਗੱਡੀ ਖੜਾ ਕੇ ਨਾਲ ਇੱਕ ਕਹਿੰਦਾ ਤਾਕੀ ਜੀ ਰੱਖੀ ਸੀ, ਉਹਦਾ ਵੀ ਤੁਰ ਕੇ ਗਿਆ। ਕਹਿੰਦਾ ਜੀ ਬਾਹਰ ਨਹੀਂ, ਮੈਂ ਵੱਡਾ ਦਰਵਾਜ਼ਾ ਨਹੀਂ ਖੋਲਦਾ, ਨਾਲ ਖਿੜਕੀ ਜੀ ਖੁੱਲੀ, ਉੱਥੋਂ ਲੰਘ ਜਾਓ। ਕਹਿੰਦਾ ਮੈਂ ਉੱਥੋਂ ਜਾ ਕੇ ਉੱਥੋਂ ਕਹਾ ਮੈਂ ਕੋਈ ਰਿਕਸ਼ਾ ਜਿਹਾ ਕਰਾ ਕੇ ਭੁੰਡੀ ਜੀ, ਤੇ ਫਿਰ ਮੈਂ ਡਾਕਟਰ ਕੋਲ ਗਿਆ, ਆਪਣੀ ਘਰ ਦਿਖਾ ਕੇ ਆਇਆ। ਮੈਂ ਤੜਕੇ ਵਗ ਗਿਆ ਸੱਚੋ ਕੋਲੇ, ਡੇਰਾਬੱਸੀ ਸੱਚੋ ਕੋਲੇ। ਕਹਿੰਦਾ ਐਸਐਚਓ ਨੇ ਮੇਰੀ ਕੋਈ ਗੱਲ ਹੀ ਨਹੀਂ ਸੁਣੀ। ਕਹਿੰਦਾ ਮੈਂ ਇਕੱਲਾ, ਉਹ ਪੰਜਾਹ ਬੰਦੇ ਆ ਗਏ। ਹੁਣ ਗੁੱਸਾ ਨਾ ਕਰਿਓ, ਬਾਈ ਨੇ ਗੱਲ ਕਹੀ ਖਾਲਸੇ ਨੇ, ਕਹਿੰਦਾ ਬਾਈ ਅਸੀਂ ਜ਼ਮੀਨਾਂ ਨਹੀਂ ਵੇਚੀਆਂ। ਤੁਹਾਨੂੰ ਮੈਂ ਸੁਣਦਾ ਹੁੰਨਾ, ਪਵਾ ਦਾੜੋ ਮਾਰੇ ਤੋਂ ਪੰਜ ਕਰੋੜ ਕਾ ਕਿੱਲਾ ਹੋ ਗਿਆ ਜੀ, ਮਾਰੇ ਦਸ ਕਰੋੜ ਕਾ ਹੋ ਗਿਆ ਜੀ। ਕੰਡੇ ਕਿਹਨੇ ਵੇਚੀ ਆ ਬਾਈ? ਤੁਸੀਂ ਨਹੀਂ ਵੇਚੀ ਹੋਣੀ, ਤੁਹਾਡੇ ਨਾਲਲੇ ਪਿੰਡਾਂ ਨੇ ਕਿੰਨੀ ਜ਼ਮੀਨ ਵੇਚੀ ਆ? ਹੋਰ ਸੁਣ ਲਓ, ਐਸੇ ਤੁਹਾਡੇ ਪਿੰਡਾਂ ਚ ਆਲੇ ਦੁਆਲੇ ਕੀ ਹੋ ਰਿਹਾ। ਜੇ ਕਿਸੇ ਬੰਦੇ ਦੇ ਘਰੇ ਚਾਰ ਕਮਰੇ ਆ ਤਾਂ ਉਹਨੇ ਕਿਰਾਏ ਤੇ ਚਾੜੇ ਹੋਏ ਆ, ਦੋ ਹਜ਼ਾਰ ਰੁਪਇਆ ਇੱਕ ਪ੍ਰਵਾਸੀ ਤੋਂ ਲੈ ਰਿਹਾ। ਦਸ ਬੰਦੇ ਕਮਰੇ 'ਚ ਬਾੜ ਤੇ ਵੀਹ ਹਜ਼ਾਰ ਆਉਣ ਲੱਗ ਗਿਆ। ਜੇ ਤਿੰਨ ਕਮਰੇ ਸੱਠ ਹਜ਼ਾਰ, ਚਾਰ ਕਮਰੇ ਅੱਸੀ ਹਜ਼ਾਰ। ਤੇ ਆਪ ਕਿੱਥੇ ਰਹਿ ਰਿਹਾ? ਆਲੇ ਕੁੱਕੜਾਂ ਦੇ ਖੁੱਡੇ ਜੇ ਬਣਾਇਆ ਫਲੈਟਾਂ 'ਚ ਕਿਰਾਏ ਤੇ। ਫਿਰ ਕਹਿੰਦੇ ਸਾਡੇ ਘਰ ਦੱਬ ਲਏ, ਸਾਡੀ ਜ਼ਮੀਨ ਦੱਬ ਲਈ। ਹੋਰ ਸਾਡੇ ਦੱਬਣਗੇ ਜਾ ਕੇ ਬਠਿੰਡੇ, ਤੁਹਾਡੇ ਹੀ ਦੱਬਣਗੇ। ਦੱਬ ਫਿਰ ਉਧਰ ਵੀ ਰਹੇ ਆ, ਉਧਰ ਵੀ ਆ ਗਏ। ਬਾਈ ਬਖਸ਼ੀਸ਼ ਨੇ ਗੱਲ ਕੀਤੀ ਕਿ ਧਾਰਾ ਤਿੰਨ ਸੌ ਇਕਹੱਤਰ ਏ ਜਿਹੜੀ ਨਾਗਾਲੈਂਡ 'ਚ, ਮਿਜ਼ੋਰਮ ਦੇ ਵਿੱਚ ਜਾਂ ਤੇਲੰਗਾਨਾ ਦੇ ਵਿੱਚ ਲਾਗੂ ਹੈ, ਵਿਸ਼ੇਸ਼ ਅਧਿਕਾਰ ਦਿੰਦੀ ਹੈ ਉਹਨਾਂ ਲੋਕਾਂ ਨੂੰ ਕਿ ਉੱਥੇ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ, ਵੋਟ ਨਹੀਂ ਬਣਾ ਸਕਦਾ, ਨੌਕਰੀ ਨਹੀਂ ਲੈ ਸਕਦਾ। ਅਸੀਂ ਬੜੇ ਲੰਮੇ ਸਮੇਂ ਤੋਂ ਰੌਲਾ ਪਾਉਂਦੇ ਆ ਰਹੇ ਹਾਂ ਕਿ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਲਈ ਤੇ ਪੰਜਾਬ ਦੇ ਵਿੱਚ ਕੋਈ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ, ਕਾਨੂੰਨ ਬਣਨਾ ਚਾਹੀਦਾ। ਜਿਵੇਂ ਹਿਮਾਚਲ 'ਚ ਹੈ, ਹਿਮਾਚਲ 'ਚ ਕੀ ਹੈ? ਤੁਸੀਂ ਨੌਕਰੀ ਲੈ ਕੇ ਦਿਖਾਓ ਜਾ ਕੇ, ਜ਼ਮੀਨ ਲੈ ਕੇ ਦਿਖਾਓ, ਰਾਜਸਥਾਨ ਲੈ ਕੇ ਦਿਖਾਓ, ਉੱਤਰਾਖੰਡ ਜਾ ਕੇ ਦਿਖਾਓ। ਪੰਜਾਬ ਸ਼ਾਮਲਾਟ ਬਣਾਤਾ ਯਾਰ। ਇਹ ਕੀਤਾ ਕਿਹਨੇ ਕੰਮ? ਆਹ ਤੁਹਾਡੇ ਵੀਰ ਦਵਿੰਦਰ ਜਿਹੜਾ ਇੱਥੇ ਉਦੋਂ ਐਮਐਲਏ ਹੁੰਦਾ ਸੀਗਾ, ਤੁਹਾਡੇ ਬਹੁਤੇ ਹੋਣੇ ਆ ਜਿਹੜੇ ਵੀਰ ਦਵਿੰਦਰ ਨਾਲ ਵੀ ਹੋਣੇ ਆ ਇੱਥੇ ਉਦੋਂ ਜੁੜੇ ਹੋਏ, ਇੱਥੇ ਬੈਠੇ ਹੋਣੇ ਆ, ਵੋਟਾਂ ਤੁਸੀਂ ਪਾਈਆਂ ਹੋਣਗੀਆਂ। ਵੀਰ ਦਵਿੰਦਰ ਨੇ ਕੰਡੇ ਬੀਜੇ, ਬੰਝ ਕੱਢਿਆ, ਉਹ ਸਾਰੇ ਚੱਕ ਕੇ ਲਿਆ ਕੇ ਆਸੇ ਪਾਸੋਂ ਤੁਹਾਡੇ ਇੱਥੇ ਵਸਾਤੇ। ਆ ਰਹਿੰਦੀ ਖੁੰਦੀ ਕਸਰ ਕੁਲਵੰਤ ਨੇ ਕੱਢਤੀ, ਜਿਹੜਾ ਹੋਣਾ ਤੁਹਾਡੇ ਐਮਐਲਏ ਇਹ।
ਝਾੜੂ ਵਾਲਿਆਂ ਦਾ। ਹੁਣ ਇਹਨੇ ਕਿਹਾ ਕੱਢਤੀ ਲੈ ਕੇ। ਅੱਛਾ ਹੋਰ ਸੁਣ ਲਓ, ਮੈਨੂੰ ਹੁਣੀ ਬਾਈ ਦੱਸ ਰਿਹਾ ਸੀਗਾ ਨਾਲ ਬੈਠਾ, ਕਹਿੰਦਾ ਬਾਈ ਜਿਹੜੀਆਂ ਉਹਨਾਂ ਦੀਆਂ ਵੋਟਾਂ ਬਣੀਆਂ ਨੇ ਨਾ, ਵੋਟਾਂ ਬਣੀਆਂ ਸਾਡੇ ਪਤੇ ਤੇ, ਸਾਡੇ ਟਿਕਾਣੇ, ਸਾਡੇ ਐਡਰੈਸ ਤੇ। ਇੱਕ ਘਰ ਦੇ ਵਿੱਚ ਵੀਹ ਵੋਟਾਂ ਪਾਤੀਆਂ, ਕਿਸੇ ਤੀਹ ਪਾਤੀਆਂ, ਕਿਸੇ ਪੰਜਾਹ ਪਾਤੀਆਂ। ਤੁਹਾਡਾ ਐਡਰੈਸ ਆ, ਤੁਹਾਡੇ ਘਰ ਦਾ ਪਤਾ, ਵੋਟ ਉਹਨਾਂ ਦੀ ਬਣੀ ਹੈ। ਆਧਾਰ ਕਾਰਡ ਤੁਹਾਡੇ ਪਤੇ ਤੇ ਬਣੂਗਾ, ਉਹਦਾ ਤੁਹਾਡੇ ਘਰ ਦੇ ਮਾਲਕ ਬਣ ਗਏ। ਕਿਵੇਂ ਕੱਢੋਗੇ? ਕੱਲ ਨੂੰ ਦਾਅਵਾ ਠੋਕਣਗੇ ਜਾ ਕੇ ਵੀ ਦੇਖੋ ਜੀ ਆਹ ਸਾਡਾ ਘਰ ਹੈ, ਐਸੇ ਘਰ ਦਾ ਪਤਾ ਹੈ, ਇੰਨੇ ਨੰਬਰ ਘਰ ਹੈ ਸਾਡਾ, ਇੱਥੋਂ ਦਾ ਐਡਰੈਸ ਹੈ ਪਤਾ, ਆਹ ਸਾਡਾ ਵੋਟਰ ਕਾਰਡ ਹੈ, ਆਹ ਸਾਡਾ ਆਧਾਰ ਕਾਰਡ ਹੈ। ਕਿੱਥੇ ਭੱਜੋਗੇ? ਨਿਕਲਣ ਨਹੀਂ ਦੇਣਾ ਬਾਈ, ਨਿਕਲਣ ਨਹੀਂ ਦੇਣਾ। ਇਹਦਾ ਕਿੰਨੇ ਚਿਰ ਦੇ ਕਲਪਦੇ ਆ ਲੋਕ, ਸਾਨੂੰ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ, ਇਹ ਖਿਲਾਫ ਆ ਜੀ ਫਲਾਨਿਆਂ ਦੇ। ਅਸੀਂ ਕਿਸੇ ਦੇ ਖਿਲਾਫ ਨਹੀਂ ਬਾਈ, ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ। ਸਾਡੇ ਗੁਰੂਆਂ ਨੇ ਸਾਂਝੀਵਾਲਤਾ ਦੀ ਗੱਲ ਕੀਤੀ, ਸਰਬੱਤ ਦੇ ਭਲੇ ਦੀ ਗੱਲ ਕੀਤੀ ਆ। ਪਰ ਅਸੀਂ ਇਹ ਧਰਤੀ ਦੀ ਖਾਤਰ ਲੰਮੇ ਸਮੇਂ ਤੋਂ ਖੂਨ ਡੋਲਿਆ ਡੋਲਦੇ ਆ ਰਹੇ ਹਾਂ। ਹਜ਼ਾਰਾਂ ਲੱਖਾਂ ਸਿਰ ਲਾਏ ਆ ਸਾਡੇ ਯੋਧਿਆਂ ਨੇ, ਸਾਡੇ ਸੂਰਮਿਆਂ, ਸਾਡੇ ਗੁਰੂਆਂ ਸ਼ਹੀਦਾਂ ਨੇ ਇਹ ਧਰਤੀ ਦੀ ਖਾਤਰ। ਸਾਡੇ ਵਾਲੇ ਉਹ ਫਿਰਦੇ ਝੰਡੇ ਚੱਕੀ ਕੈਨੇਡਾ 'ਚ, ਪੀਆਰ ਦੇ ਦਿਓ, ਪੱਕੇ ਕਰ ਦਿਓ, ਤੁਰੇ ਫਿਰੋ ਕੈਨੇਡਾ 'ਚ ਪੀਆਰਾਂ ਮੰਗਦੇ। ਇਧਰੋਂ ਥੋੜਾ ਲੁੱਟਿਆ ਗਿਆ ਕਾਫਲਾ, ਸਾਰਾ ਕੁਛ ਹੀ ਗਿਆ ਤੁਹਾਡਾ। ਨਾ ਉਧਰ ਦੇ ਰਹਿਣਾ ਨਾ ਇੱਧਰ ਦੇ ਰਹਿਣਾ। ਉਹਨਾਂ ਨੇ ਜੁੱਤੀਆਂ ਮਾਰ ਕੇ ਕੱਢਣਾ, ਇੱਥੇ ਹੁਣ ਕਹਿੰਦੇ ਖੜਨ ਨਹੀਂ ਦੇਣਾ, ਵੜਨ ਨਹੀਂ ਦੇਣਾ। ਵੜ ਕਿਵੇਂ ਦੇਣਗੇ? ਕੁਦਰਤ ਦਾ ਵੀ ਨਿਯਮ ਹੈ ਵੀ ਜਿਹੜੀ ਚੀਜ਼ ਕੋਈ ਖਾਲੀ ਹੋ ਜਾਏ ਉਹਨੂੰ ਕੁਦਰਤ ਵੀ ਭਰ ਦਿੰਦੀ ਹੈ। ਤੇ ਜਦੋਂ ਖਾਲੀ ਕਰਕੇ ਜਾਓਗੇ ਪੰਜਾਬ ਤੇ ਫਿਰ ਆਪੇ ਭਰਨਾ ਕਿਸੇ ਨੇ। ਆਹ ਸਾਰਾ ਦੁਆਬਾ ਖਾਲੀ ਹੋ ਗਿਆ ਯਾਰ, ਜਿੰਦੇ ਲੱਗੇ ਪਏ ਆ, ਵੱਡੀਆਂ ਵੱਡੀਆਂ ਹਵੇਲੀਆਂ ਲੋਕਾਂ ਨੇ ਚਾਰ ਚਾਰ ਮੰਜ਼ਲੀਆਂ ਪਾਈਆਂ। ਜੋ ਲੋਕਾਂ ਨੂੰ ਕਮਲ ਛੁੱਟਿਆ ਕੈਨੇਡਾ, ਅਮਰੀਕਾ, ਵੀਹ ਵੀਹ ਸਾਲ ਦੀਆਂ ਕੁੜੀਆਂ ਕੱਲੀਆਂ ਹੀ ਤੋਰੀ ਜਾਂਦੇ ਆ। ਜਿੰਨੀ ਸਾਡੀ ਕੌਮ ਪੂਰੀ ਦੁਨੀਆ ਜਾਣੀ ਜਾਂਦੀ ਸੀ ਵੀ ਅਣਖ ਵਾਲੀ ਕੌਮ ਹੈ, ਗੈਰਤ ਵਾਲੀ ਕੌਮ ਹੈ, ਜੁਰਤ ਵਾਲੀ ਕੌਮ ਹੈ, ਅੱਜ ਸਭ ਤੋਂ ਨਖਿੱਧ ਕੌਮ। ਮੈਨੂੰ ਦੁੱਖ ਨਾਲ ਕਹਿਣਾ ਪੈਂਦਾ। ਆ ਰੌਲਾ ਪੈ ਗਿਆ ਮੇਰੇ ਕੋਲੇ ਕੁੜੀ ਦੇ ਮੁੰਡੇ ਦਾ, ਚੌਕੇ ਪਿੰਡ ਆ ਮੇਰੇ ਪਿੰਡਾਂ ਕੋਲੇ ਬਠਿੰਡੇ ਜ਼ਿਲ੍ਹੇ 'ਚ, ਉੱਥੋਂ ਦਾ ਮੁੰਡਾ ਸੀ ਤੇ ਤਲਵੰਡੀ ਮੱਝੂ ਕੇ ਪਿੰਡ ਆ ਭਦੌੜ ਕੋਲੇ, ਉੱਥੋਂ ਦੀ ਕੁੜੀ ਸੀ। ਮੁੰਡੇ ਵਾਲਾ ਆ ਗਿਆ, ਮੁੰਡੇ ਦਾ ਪਿਓ ਮੇਰੇ ਕੋਲ, ਕਹਿੰਦਾ ਬਾਈ ਮੇਰਾ ਮੁੰਡਾ ਕੈਨੇਡਾ ਗਿਆ ਵਾ, ਮੇਰੀ ਨੂੰਹ ਵੀ ਕੈਨੇਡਾ ਹੈ। ਕਹਿੰਦਾ ਮੇਰੇ ਮੁੰਡੇ ਨੂੰ ਮੇਰੀ ਨੂੰਹ ਨੇ ਉੱਥੇ ਪਤਾ ਨਹੀਂ ਨੌਂ ਇੱਕ ਇੱਕ ਕਿਹੜਾ ਨੰਬਰ ਜਾ ਘੁਮਾਉਂਦੇ ਆ, ਉੱਥੇ ਘੁਮਾ ਕੇ ਤੇ ਮੇਰਾ ਮੁੰਡਾ ਫੜਾਤਾ ਪੁਲਿਸ ਕੋਲੇ। ਮੈਂ ਬਾਈ ਗੱਲ ਕੀ ਹੋਈ? ਕਹਿੰਦਾ ਮੇਰੇ ਮੁੰਡੇ ਨੇ ਕੁੜੀ ਨੂੰ ਮਾੜਾ ਜਿਹਾ ਘੂਰਤਾ। ਮੈਂ ਘੂਰਿਆ ਕਿਹੜੀ ਗੱਲ ਤੋਂ? ਕਹਿੰਦਾ ਮੇਰੀ ਨੂੰਹ ਇੰਸਟਾਗ੍ਰਾਮ ਤੇ ਰੀਲਾਂ ਬਣਾਉਂਦੀ ਐ। ਮੈਂ ਕਿਹਾ ਮੈਨੂੰ ਦਿਖਾ ਕਿਹੜਾ ਪੇਜ ਪੂਜ ਬਣਿਆ ਇੰਸਟਾਗ੍ਰਾਮ ਵਾਲਾ। ਜਦੋਂ ਮੈਂ ਦੇਖਿਆ ਕੁੜੀ ਦਾ ਬਣਾਇਆ ਹੋਇਆ ਪੇਜ, ਕੁੜੀ ਦੀਆਂ ਰੀਲਾਂ ਪਾਈਆਂ ਹੋਈਆਂ, ਉਹ ਕੁੜੀ ਦਾ ਨੀਕਰ ਪਾਈ ਹੋਈ, ਇੱਥੇ ਸਕਰਟ ਦੀ ਪਾਈ ਹੋਈ, ਅੱਧੀ ਨੰਗੀ ਕੁੜੀ ਉਹ।
ਮੈਂ ਕੁੜੀ ਦੇ ਪਿਓ ਨੂੰ ਫੋਨ ਲਾ ਲਿਆ। ਮੈਂ ਕਿਹਾ ਭਾਈ, ਤੇਰੀ ਕੁੜੀ ਬਾਹਰ ਗਈ ਆ ਤੇ ਮੁੰਡਾ ਚੌ ਵਾਲਾ ਬਾਹਰ ਹੈ, ਉਹ ਕੁੜੀ ਨੇ ਮੁੰਡਾ ਫੜਾਤਾ, ਕਾਰਨ ਕੀ ਹੈ? ਕਹਿੰਦਾ ਬਾਈ ਯਾਰ, ਘੂਰਦਾ, ਕੁੜੀ ਦੀ ਕੁੱਟਮਾਰ ਕਰਦਾ। ਮੈਂ ਕਿਉਂ ਕਰਦਾ? ਕਹਿੰਦਾ ਯਾਰ ਇਹਨੂੰ ਪੁੱਛੋ। ਮੈਂ ਕਿਹਾ ਬਾਈ, ਮੇਰੇ ਕੋਲੇ ਤੇਰੀ ਕੁੜੀ ਦੀਆਂ ਰੀਲਾਂ ਨੇ, ਅੱਧੀ ਨੰਗੀ ਹੋਈ ਕੁੜੀ ਤੇਰੀਆਂ ਰੀਲਾਂ ਪਾ ਰਹੀ ਹੈ। ਮੈਨੂੰ ਪਤਾ ਕੀ ਕਹਿੰਦਾ? ਕਹਿੰਦਾ ਇਹ ਕਿੱਡੀ ਗੱਲ ਆ, ਸਾਰੀ ਦੁਨੀਆ ਹੀ ਬਣਾਈ ਜਾਂਦੀ ਹੈ। ਮਾਂ ਬਾਪ ਤੇਰੇ, ਜੇ ਕੁੜੀ ਦੇ ਸਿਰ ਤੋਂ ਚੁੰਨੀ ਸਰਕ ਜਾਂਦੀ ਸੀ ਨਾ, ਤੇ ਸਾਹਮਣੇ ਕੁੜੀ ਦੇਖ ਲੈਂਦੀ ਸੀ ਮੇਰਾ ਪਿਓ ਖੜਾ, ਮੇਰਾ ਚਾਚਾ ਤਾਇਆ, ਮੇਰਾ ਭਰਾ ਖੜਾ, ਮੇਰਾ ਦਾਦਾ ਖੜਾ, ਅੱਖ ਦੀ ਘੂਰ ਨਾਲ ਕੁੜੀ ਚੁੰਨੀ ਠੀਕ ਕਰ ਲੈਂਦੀ ਸੀ। ਤੇ ਸਾਡੇ ਪਿਓ ਕਹਿਣ ਲੱਗੇ ਵੀ ਕਿੱਡੀ ਕੁ ਗੱਲ ਹੋ ਗਈ ਜੇ ਮੇਰੀ ਕੁੜੀ ਅੱਧੀ ਨੰਗੀ ਹੋ ਕੇ ਰੀਲਾਂ ਬਣਾਉਂਦੀ ਐ। ਇੱਥੋਂ ਤੱਕ ਨਿੱਘਰ ਚੁੱਕੇ ਆਂ ਅਸੀਂ।